ਹਾਂਜੀ, ਬਹੁਤ ਸੋਹਣੀ ਆਈਟਮ ਆਈ ਹੈ, ਪ੍ਰੀਮੀਅਮ ਸ਼ਾਲ ਸੂਟ ਆਇਆ ਪ੍ਰੀਮੀਅਮ, ਬਹੁਤ ਵਧੀਆ ਸੁਪੀਰੀਅਰ ਚੈੱਕਮੇਟ ਦੇ ਉੱਪਰ ਪ੍ਰਿੰਟ ਸੂਟ ਆਇਆ ਜੀ। ਸ਼ਾਲ ਦੇ ਨਾਲ ਡਿਜੀਟਲ ਪ੍ਰਿੰਟ ਆਊਗਾ ਜੀ। ਮਹਿੰਦੀ ਕਲਰ ਆ ਗਿਆ ਦੇਖੋ ਜੀ, ਡਿਜੀਟਲ ਪ੍ਰਿੰਟ ਹੈ, ਨਾਲ ਸੇਮ ਬੇਸ ਦੀ ਬਾਟਮ ਆ ਗਈ ਦੇਖੋ ਜੀ, ਬਾਜੂ ਪ੍ਰਿੰਟ ਆਊਗੀ ਤੇ ਨਾਲ ਆਊਗਾ ਸ਼ਾਲ। ਸੇਮ ਬੇਸ ਦਾ ਸ਼ਾਲ ਆ, ਢਾਈ ਮੀਟਰ ਦਾ ਸ਼ਾਲ ਆਊ, ਡਿਜੀਟਲ ਪ੍ਰਿੰਟ, ਚਾਰ ਕਲਰ ਨੇ, ਮਹਿੰਦੀ ਕਲਰ ਹੈ। ਇਹ ਜੇ ਪ੍ਰੀਮੀਅਮ ਕੱਪੜਾ ਪਾਉਣਾ ਸਰਦੀ ਵਾਲਾ, ਦੋ ਹਜ਼ਾਰ ਰੁਪਏ ਦਾ ਸੂਟ ਸੀਗਾ ਜੀ, ਅਠਾਰਾਂ ਸੌ ਰੁਪਏ ਸੂਟ ਸੀ, ਆਪਣੇ ਕੋਲ ਹਜ਼ਾਰ ਰੁਪਏ ਰੇਂਜ ਦੇ ਵਿੱਚ ਆਇਆ। ਕਲਰ ਚਾਰ ਆਉਣਗੇ ਦੇ ਵਿੱਚ, ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾ ਲਓ ਜੀ। ਇਹ ਬਹੁਤ ਪ੍ਰੀਮੀਅਮ ਕੱਪੜਾ, ਜਿਹਨੇ ਪ੍ਰੀਮੀਅਮ ਪਾਉਣਾ ਜੀ ਜਲਦੀ ਜਲਦੀ ਬੁੱਕ ਕਰਵਾ ਲਓ। ਔਰ ਬਹੁਤ ਸੋਹਣਾ ਸੂਟ ਹੈ ਜੀ, ਪ੍ਰੀਮੀਅਮ ਕੱਪੜਾ, ਬਹੁਤ ਸ਼ਾਨਦਾਰ ਕੱਪੜਾ ਹੈ, ਸਭ ਤੋਂ ਸੁਪੀਰੀਅਰ ਕੱਪੜਾ ਹੈ ਕਿ ਬ੍ਰਾਂਡ ਦਾ ਚੈੱਕਮੇਟ ਪਸ਼ਮੀਨਾ, ਉਹਦੇ ਉੱਪਰ ਪ੍ਰਿੰਟ ਆਊਗਾ ਜੀ, ਚਾਰ ਕਲਰ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾ ਲਓ। ਪ੍ਰਾਈਸ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਓਨਲੀ ਜੀ, ਸਕਰੀਨਸ਼ਾਟ ਜਲਦੀ ਲੈ ਕੇ ਆਰਡਰ ਬੁੱਕ ਕਰਵਾ ਲਓ। ਓਨਲੀ ਪ੍ਰਾਈਸ ਇੱਕ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੈ, ਅਠਾਰਾਂ ਸੌ ਜਾਂ ਦੋ ਹਜ਼ਾਰ ਰੁਪਏ ਸੇਲ ਹੋਇਆ ਹੋਇਆ ਪਹਿਲਾਂ ਜੀ। ਇਹ ਇਹ ਆਪਣੇ ਕੋਲ ਸਟਾਕ ਲਿਮਟਿਡ ਆਪਾਂ ਨੂੰ ਸੇਲ ਦੇ ਵਿੱਚ ਮਿਲ ਗਿਆ ਜੀ ਇਹ, ਤਾਂ ਆਪਾਂ ਵੀ ਆਫਰ ਦੇ ਵਿੱਚ ਲਾਤਾ। ਬਾਟਮ ਪ੍ਰਿੰਟ ਹੈ ਜੀ, ਸ਼ਾਲ ਪ੍ਰਿੰਟ ਹੈ, ਦੂਜਾ ਡਿਜ਼ਾਈਨ ਦੇ ਵਿੱਚ ਇਹ ਆਊਗਾ। ਦੋ ਡਿਜ਼ਾਈਨ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾਈ ਚਲੋ। ਕਲਰ ਚਾਰ ਨੇ ਇਹਦੇ ਵਿੱਚ ਵੀ, ਚਾਰੇ ਕਲਰ ਬਹੁਤ ਸੋਹਣੇ ਨੇ, ਚਾਰ ਕਲਰ ਨੇ, ਚਾਰੇ ਕਲਰ ਬਹੁਤ ਅਲਟੀਮੇਟ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾਈ ਚਲੋ। ਸ਼ਾਲ ਢਾਈ ਮੀਟਰ ਦਾ ਆਊਗਾ ਜੀ ਤੇ ਬਾਟਮ ਆ ਗਈ ਤੇ ਸ਼ਰਟ ਆ ਗਈ ਡਿਜੀਟਲ ਪ੍ਰਿੰਟ ਦੀ ਸਾਰੀ। ਬਹੁਤ ਸੋਹਣੇ ਕਲਰ ਨੇ, ਚਾਰ ਚਾਰ ਕਲਰ ਨੇ, ਡਿਜ਼ਾਈਨ ਬਹੁਤ ਸੋਹਣਾ ਹੈਗਾ। ਆਹ ਨੈਕਸਟ ਦੇ ਵਿੱਚ ਕਲਰ ਆ ਗਿਆ ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ। ਬਾਟਮ ਸ਼ਾਲ ਵੀ ਢਾਈ ਮੀਟਰ ਦਾ ਜੀ, ਡਿਜੀਟਲ ਪ੍ਰਿੰਟ ਹੈ ਤੇ ਸ਼ਰਟ ਦੇਖੋ ਜੀ, ਸ਼ਰਟ ਦਾ ਪ੍ਰਿੰਟ ਦੇਖੋ ਕਿੰਨਾ ਸ਼- ਸ਼ਾਨਦਾਰ ਪ੍ਰਿੰਟ ਹੋਇਆ। ਇੱਕ ਹਜ਼ਾਰ ਰੁਪਏ ਰੇਂਜ ਦੇ ਵਿੱਚ ਹੈ, ਪਰ ਸੂਟ ਸ਼ਿਪਿੰਗ ਪੰਜਾਹ ਰੁਪਏ, ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊਗਾ ਜੀ।
ਚੱਕੋ।